ਤੈਨੂੰ ਕਿਹਨੇ ਪੁੱਛਣ ਨੂੰ ਕਿਹਾ ਇੰਨੀ ਗੱਲ?
ਹੋਏ।
ਕਿਹਨੇ ਕਿਹਾ ਤੈਨੂੰ ਪੁੱਛਣ ਨੂੰ? ਕਿਹਨੇ ਕਿਹਾ ਤੈਨੂੰ ਪੁੱਛਣ ਨੂੰ? ਪੁੱਛਿਆ ਕਿਹਨੇ? ਹੂੰ? ਮੈਂ ਤੈਨੂੰ ਪੁੱਛਿਆ ਤੂੰ ਸਵੇਰ ਦੀ ਕੀ ਕਰਦੀ ਸੀ? ਪੁੱਛਿਆ? ਯਾਰ ਅਗਲਾ ਨਹੀਂ ਪੁੱਛਦਾ ਤੇ ਅਗਲੇ ਤੋਂ ਕਾਹਦਾ ਪੁੱਛਣਾ?
ਸਾਡੇ ਘਰੇ ਆਉਣ ਡਏ ਆ ਦੀਦੀ ਹੁਣੀ, ਤੇ ਤੁਸੀਂ ਜਾਣਦੇ ਹੋਣੇ ਆ ਫਿਓਨਾ ਸੈਮ ਨੂੰ, ਆਉਣ ਦੇ ਆ, ਇਹਨਾਂ ਦੇ ਨਾਲ ਹੀ ਆ, ਤੇ ਬਸ ਪਹੁੰਚਣ ਵਾਲੇ ਆ, ਤੇ ਫੇਰ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ, ਤੇ ਇੱਥੇ ਬਲੌਗ ਨਾਲ ਬਣੇ ਰਹੋ। ਲੱਗਦਾ ਆ ਗਏ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਸ਼ੁਰੂਆਤ ਤਾਂ ਹੋ ਚੁੱਕੀ ਹੈ ਕਦੋਂ ਦੀ ਸਵੇਰ ਦੀ, ਬਸ ਮੇਰੇ ਨਹੀਂ ਕੰਮ ਮੁੱਕਣ ਦੇ, ਬਸ ਥੋੜੇ ਜਿਹੇ ਨਿਬੜ ਗਏ ਆ, ਕੱਪੜੇ ਕੁੱਪੜੇ ਧੋ ਲਏ ਆ ਤੇ ਬਸ ਥੋੜੇ ਜਿਹੇ ਰਹਿ ਗਏ ਆ। ਹੁਣ ਗਰਮੀ ਲੱਗਣ ਲੱਗ ਪਈ ਕੰਮ ਕਰ ਕਰਕੇ। ਬਸ ਹੁਣ ਕੁਛ ਖਾ ਪੀ ਲਈਏ। ਸਵੇਰ ਦੀ ਮੈਂ ਕੰਮ ਕਰਨ ਲੱਗੀ ਸੀ, ਕੁਛ ਖਾਧਾ ਵੀ ਨਹੀਂ, ਚਾਹ ਹੀ ਪੀ ਜਾਂਦੀ ਆ। ਮੈਂ ਕਿਹਾ ਹੁਣ ਕੁਛ ਖਾ ਲਵਾਂ, ਤੇ ਹੁਣ ਕੁਛ ਖਾਣੀ ਆ। ਤੇ ਮੇਰੀ ਮਹਿੰਦੀ ਵੀ ਦਿਲੋਂ ਲੱਥ ਗਈ। ਕਿਹੜਾ ਸੁਰਮਾ ਪਾਉਣੀ ਏ ਤੂੰ ਅੱਖਾਂ ਦੇ? ਬੜੇ ਕੰਬਲ ਵੀ ਧੋਤਾ ਮੈਂ, ਹਾਂ ਹਾਂ ਹਾਂ, ਸਾਰੇ ਕੱਪੜੇ ਧੋ ਗਏ ਆ।
ਟੀਵੀ ਦੇਖਦੀ ਰਹਿੰਦੀ ਸਾਰੀ ਦਿਨ। ਹੋਰ ਤੈਨੂੰ ਕੰਮ ਨਹੀਂ? ਮੈਂ ਵੀ ਲੰਮੀ ਪਈ ਸੀ, ਦੇਖ ਮੈਂ ਕਿਹਾ ਦੇਖਦੀ ਹਾਂ, ਠੰਡ ਲੱਗਦੀ ਮੈਨੂੰ। ਸਿਆਲ ਆ ਗਿਆ, ਠੰਡ ਲੱਗਦੀ।
ਧੁੱਪ ਬਾਹਰ ਤੜਾਕੇ ਚੜੀ ਆ।
ਬਾਹਰ ਕੜਾਕਾ ਪਿਆ ਧੁੱਪ ਦਾ, ਅੰਦਰ ਲੱਗਦੀ ਠੰਡ।
ਹੈ
ਹਨਾ।
ਦਾ ਠੰਡ ਬਾਹਰ ਕੜਾਕਾ
ਖੜੀ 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 ਇਧਰ ਬਾਹਰੋਂ ਆਉਂਦੀ ਹਾਂ।
ਹੈ।
ਤਾਂ ਹੀ ਨਹੀਂ ਕੁਛ ਕਰਦੀ, ਤਾਂ ਹੀ ਨਹੀਂ ਕੁਛ ਕਰਦੀ ਹੈ, ਮਿੱਟੀ ਬਹੁਤ ਖਾਂਦੀ ਹੋਊ। ਮਿੱਟੀ ਖਾਣਾ ਹਟਦੀ ਹੈ, ਬਹੁਤ ਮਿੱਟੀ ਖਾਂਦੀ ਹੈ। ਆ ਜਾ ਟੀਲਾ ਵੀ ਕਿੱਦਾਂ ਖਿਲਾਰਦੀਆਂ, ਟੀਲਾ ਬਹੁਤ ਖਿਲਾਰਦੀ ਆ। ਰੱਬਾ ਮੇਰੇ ਓਏ, ਹਾਏ, ਕੀ ਕਰਦੀ ਰਹਿੰਦੀ ਹੈ?
ਚੂਬੀ ਨਹੀਂ।
ਹੂੰ। ਫੇਰ ਬੜੀ ਲੇਟ ਉੱਠਿਆ ਨਾ ਕੁਛ।
ਦਾਦੀ ਨੂੰ ਫਿਰ ਦਵਾਈ ਪਰੌਂਠੇ ਬਣਾ ਲੈਣੇ ਚਾਹੀਦੇ ਸੀ।
ਮੈਂ ਤੂੰ ਆਪ ਨਹੀਂ ਇੱਕ ਖਾਣਾ ਮੈਂ ਤੈਨੂੰ।
ਹੈ ਲੈ ਉਹ ਦਾਦੀ ਜਾਂਦੇ ਆ ਲਾ ਚਲੀ ਤੇ ਰੱਖੇ।
ਕਿੰਨਾ ਸਮਾਨ।
ਦਾਦੀ, ਹੋਰ ਤੁਸੀਂ ਰਾਤੀ ਦਲੀਪ ਨੂੰ ਦਿੱਤਾ ਵੀ ਹੋਰ ਹੈਗੇ?
ਰਾਤੀ ਉਹ ਦਾਦੂ ਦਾ ਲਿਆ ਸੀ, ਇੱਕੋ ਹੀ ਸੀ ਉਹਦਾ।
ਦਾਦੂ ਕੁਛ ਮਿਲਦੇ ਆ।
ਪਤਾ ਨਹੀਂ ਉੱਥੇ ਦੁਕਾਨ ਤੋਂ ਲਿਆ ਸੀ ਕਿਤੇ।
ਦਾਦੂ ਨੂੰ ਕਿਹਾ ਅੱਜ ਲੈ ਕੇ ਆਇਓ ਤੁਸੀਂ, ਉਹਨੂੰ ਦੇ ਦਿੱਤਾ, ਮੈਨੂੰ ਉਹਨੇ ਇੱਕ ਵੀ ਨਹੀਂ ਦਿੱਤਾ।
ਦੁਕਾਨ ਹਾਂ, ਜਿਹੜਾ ਇਹਦੀ ਸੀ ਗੋਲੀਆਂ ਤਾਂ।
ਦੋ ਦਿੱਤੀਆਂ ਉਹਨੇ।
ਹੂੰ।
ਗੋਲਾਂ ਸਾਰੀਆਂ ਨੀ ਨਿੱਕੀਆਂ ਨਿੱਕੀਆਂ ਜਿਹੀਆਂ।
ਏ
ਚਿੰਗਮ ਸੀਗੀ ਆ, ਅੰਦਰ ਨਗਾਤੀ ਨਾ।
ਚਿੰਗਮ, ਅੱਛਾ ਚਿੰਗਮ ਸਹੀਆਂ।
ਹਾਂ, ਜੇ ਅੰਦਰ ਨਗਾ ਲੈਂਦੀ ਆ ਨਾ, ਉਹ ਨਾ ਬਾਹਰ ਨਹੀਂ ਨਿਕਲਦੀ ਬਾਅਦ ਚੋਂ।
ਹੂੰ। ਹੂੰ।
ਹੂੰ।
ਭਲਾਈ ਬਹੁਤ
ਉਹਨੂੰ ਤੁਸੀਂ ਦੇ ਦਿੱਤੀ।
ਇਹ ਤਾਂ ਗੋਲੀਆਂ।
ਹੈਂ?
ਗੋਲੀਆਂ ਹੈ।
ਕਿੱਥੋਂ ਮਿਲਦੀ, ਕਿੱਥੋਂ ਆ?
ਉੱਥੋਂ ਮਿਲਦੀਆਂ ਨੇ।
ਮੈਂ ਵੀ ਆ ਦਾਦੂ ਨਾਲ ਲੈ ਕੇ ਜਾਊਂਗੀ। ਕਿੰਨੇ ਦੀ ਆਈ?
ਪਤਾ ਨੀ ਮੈਨੂੰ, ਨਹੀਂ ਮਿਲਦੀ, ਪਤਾ ਨੀ ਕਿੰਨੇ ਦੀ ਆਈ।
ਵੀਹ ਰੁਪਏ ਦੀ?
ਪਤਾ ਨੀ ਮੈਨੂੰ, ਉਹ ਲੈ ਕੇ ਆਇਆ ਸੀ।
ਪੱਕਾ ਦਸ ਰੁਪਏ ਦੀ ਆਈ ਹੋਊਗੀ।
ਹਾਂ, ਸੁੰਡੀ ਤੇਰੇ ਉੱਠ ਜਾ।
ਕੰਮ ਹੋ ਗਿਆ ਖਤਮ ਤੇ ਮੈਂ ਵੀ ਨਹਾ ਨੂੰ ਲਿਆ ਆ, ਪਰ ਸਿਰ ਬੋਣ ਵਾਲਾ ਰਹਿੰਦਾ ਹਲੇ। ਤੇ ਕੱਪੜੇ ਕੁਪੜੇ ਚੇਂਜ ਕਰ ਲਏ ਆ, ਗਿੱਲੇ ਹੋ ਗਏ ਸੀ ਕੱਪੜੇ, ਤੇ ਕੱਪੜੇ ਸਾਰੇ ਧੋ ਵੀ ਲਏ ਆ। ਕੰਮ ਖਤਮ ਆ। ਉਹ ਦੇਖੋ, ਸਾਰੇ ਕੱਪੜੇ ਧੋ ਲਏ। ਓ ਸਾਰਾ ਕੰਮ ਖਤਮ ਹੋ ਗਿਆ, ਨਿਆਣੇ ਵੀ ਤਿਆਰ ਹੋ ਗਏ, ਨਿਆਣੇ ਵੀ ਨਵਾ ਹੋ ਗਏ, ਤਿਆਰ ਵੀ ਹੋ ਗਏ। ਤੇ ਹੁਣ ਜੇ ਪ੍ਰਾਹੁਣੇ ਆ ਕਹਿੰਦੇ ਆ ਆਉਣਾ, ਜੇ ਆਉਣਾ ਹੋਇਆ ਠੀਕ ਆ, ਦੇਖਦੇ ਆ। ਤੇ ਹਲੇ ਬਸ ਖਾਣਾ ਪੀਣਾ ਬਣਾਉਣਾ ਕੁਛ ਨਾ ਕੁਛ। ਬਾਈ ਦੇਖੋ ਬਾਈ, ਇਹ ਗੁੱਗੜੂ ਆ। ਹਾਏ ਰੱਬਾ, ਇਹ ਗੰਦੇ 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 ਕਰਕੇ ਬਣੇ ਰਹਿੰਦੇ ਹਮੇਸ਼ਾ, ਹਮੇਸ਼ਾ ਹੀ ਗੰਦੇ ਕਰਕੇ ਬਣੇ ਰਹਿੰਦੇ।
ਆਪਾਂ ਪਿਕਨਿਕ ਮਨਾਉਣ ਆਏ ਆ।
ਮੁਆ, ਮੁਆ, ਗੰਦਾ
ਮੰਮੀ, ਆਪਾਂ ਪਿਕਨਿਕ ਮਨਾਉਣ ਆਏ ਆ। ਮੰਮੀ ਨੂੰ ਇੰਨਾ ਵੀ ਨਹੀਂ ਪਤਾ ਆਪਾਂ ਪਿਕਨਿਕ
ਮਿੱਠਾ। ਲੋ ਜੀ, ਪਿਕਨਿਕ ਪਿਕਨਿਕ ਖੇਡਣ ਨਹੀਂ ਆ। ਦੇਖੋ ਪ੍ਰਾਹੁਣੇ ਆਉਂਦੇ ਕਿ ਨਹੀਂ। ਬਾਕੀ ਕੰਮ ਹੋ ਗਿਆ ਮਾੜਾ ਮੋਟਾ, ਸਾਫ ਸਫਾਈ ਵੀ ਹੋ ਗਈ ਘਰ ਦੀ ਤੇ ਕੱਪੜੇ ਲੀੜਾ ਵੀ ਧੋ ਹੋ ਗਿਆ। ਸਾਡੇ ਘਰੇ ਆਉਣ ਡਏ ਆ ਦੀਦੀ ਹੁਣੀ, ਤੇ ਤੁਸੀਂ ਜਾਣਦੇ ਹੋਣੇ ਆ ਫਿਓਨਾ ਸੈਮ ਨੂੰ, ਆਉਣਦੇ ਆ, ਇਹਨਾਂ ਦੇ ਨਾਲ ਹੀ ਆ। ਤੇ ਬਸ ਪਹੁੰਚਣ ਵਾਲੇ ਆ ਤੇ ਫੇਰ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ। ਤੇ ਇੱਥੇ ਬਲੌਗ ਨਾਲ ਬਣੇ ਰਹੋ। ਲੱਗਦਾ ਆ ਗਏ, ਆ ਗਏ ਪਿੱਛੋਂ ਆ ਗਏ, ਆ ਗਏ ਲੱਗਦਾ, ਲੱਗਦਾ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਓਏ, ਸਤਿ ਸ਼੍ਰੀ ਅਕਾਲ ਭਾਜੀ। ਹੈਲੋ ਗੁੱਡੂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਨਿਆਣੇ ਲੱਗ ਜਾਂਦਾ। ਦੀਦੀ ਹੁਣੀ ਵੀ ਡੱਬਾ ਲੈ ਕੇ ਆਏ ਸੀ।
ਲੈ ਮੈਂ ਲੈ ਕੇ ਜਾਵਾਂ?
ਤੁਸੀਂ ਲੈ ਜਾਓ, ਤੁਸੀਂ ਲੈ ਜਾਓ।
ਪਾਣੀ ਪਹਿਲਾਂ ਪੁੱਛਣਾ ਹੈਗਾ।
ਚੱਲ।
ਚੱਲ ਹੁਣ ਪਾਣੀ ਪੁੱਛਣਾ ਹੈ ਪਹਿਲੇ, ਪਾਣੀ ਪੁੱਛ ਲੈਣਾ ਨੂੰ ਜਾ।
ਤੁਸੀਂ ਮੈਨੂੰ ਫੜਾਈ ਜਾਓ, ਬੜਾ ਬੜੇ ਚਲਾਕ ਆ।
ਇੱਦੀ ਲੈ ਆ, ਉੱਥੇ ਕੀ ਆ? ਫੜਾ ਦੇ can can.
ਪਾਣੀ ਪੀਣਾ ਕਿ ਪਹਿਲੇ ਠੰਡਾ? ਨਾ, ਇਹਦੀ ਕੀ ਲੋੜ ਸੀ? ਪੀਓ, ਪੀਓ। ਪਾਣੀ ਲਿਆਵਾਂ ਮੈਂ ਤੁਹਾਡੇ ਲਈ? ਪਾਣੀ ਲਿਓ। ਨਿਆਣਿਆਂ ਨੂੰ ਦੇ ਦੋ।
ਪੀ ਲੋ, ਪੀ ਲੋ, ਨਿਆਣਿਆਂ ਦੇ ਦੋ ਇੱਕ ਕੰਨੇ। ਲਓ ਜੀ, ਇੱਧਰ ਹੋ ਗਈ ਆ ਹਲਵਾਈਆਂ ਦਾ ਡਿਸ਼ ਤਿਆਰ ਤੇ ਇੱਧਰ ਆਈ ਆ ਜੀ ਮਠਿਆਈ। ਵਾਹ ਜੀ ਵਾਹ, ਕਿਆ ਗੱਲਾਂ ਬਾਤਾਂ ਨੇ! ਬਰਫੀ ਵੀ ਆਈ ਆ, ਵਾਓ।
ਆ ਲੈ ਕੇ ਜਾਓ ਅੰਦਰ ਯਾਰ, ਕੁਛ ਕਰਾਵੋ ਨਾਲ, ਤੁਸੀਂ ਤਾਂ ਬੈਠੇ ਬੈਠੇ।
ਇੱਧਰ ਅਸੀਂ ਸਮੋਸੇ ਲੈ ਕੇ ਚੱਲੇ ਆ ਜੀ ਅੰਦਰ। ਤੇ ਸੈਮ ਦੀਦੀ ਹੁਣੀ ਆਇਆ ਸਾਡੇ ਕੋਲ,
ਉੱਥੇ ਰੱਖਿਆ ਆ, ਉਹ ਉਹ ਲਿਆਇਓ ਲਈ।
ਫਲੋਨਾ ਸੈਮ।
ਤੇ ਲਓ, ਕਿੱਥੇ ਅੰਦਰ ਉੱਪਰ ਰੱਖ ਦੇਣਾ ਮੈਂ, ਨਿਆਣੇ ਨਹੀਂ ਛੇੜਦੇ। ਲਓ ਜੀ, ਕੋਈ ਗੱਲ ਨਹੀਂ, ਤਾਂ ਕੀ ਆ।
ਹਾਏ ਭਾਜੀ, ਇੰਨਾ ਨਾ ਕਰਦੇ।
ਆ ਰੱਖਿਓ ਇੱਧਰ, ਇਹਨੇ ਸਿੱਟ ਨਾ ਦੇਣ ਉੱਤੇ ਕੁਛ। ਆ ਚਾਬੀ ਟੰਗ ਦੇਣਾ ਤੁਹਾਡੀ।
ਮੈਂ ਫੋਨ ਫੜ ਕਿੰਨਾ ਹੋਇਆ ਫੋਨ ਤੁਹਾਡੇ ਪਸੰਦ ਹੋਣਾ ਹੀ ਆਈਫੋਨ ਦਾ ਚਾਰਜ।
ਹੈਗਾ ਹੈਗਾ, ਦੇਣਾ ਦੇਣਾ।
ਟਰੇ ਲੈ ਆਇਓ, ਟਰੇ ਨਾ ਲਿਆਓ।
ਟਰੇ ਵਾਪਸ ਲੈ ਕੇ ਆਉਣੀ?
ਚੱਲ ਇੱਥੇ ਲੈ ਜਾਂਦੀ।
ਹਿੱਚ ਹੀ ਲੈ ਜਾ ਹੁਣ, ਕੋਈ ਗੱਲ ਨਹੀਂ।
ਮੰਮੀ ਚੱਕ ਲਓ, ਜਾਓ।
ਸਮੋਸੇ ਲੈ ਲਓ ਮਾਤਾ ਹੁਣ ਦੇਣੇ।
ਲੈ ਲਓ ਸਮੋਸੇ। ਹਾਂ,
ਬਾਪੂ ਨੂੰ ਤਾਂ ਦੇ ਹੀ ਨਾ।
ਅੱਜ ਬਾਤ ਹੀ ਲੋਕਾਂ
ਆਹੋ, ਇੱਥੇ ਪਾਤੀ।
ਬਾਪੂ ਨੂੰ ਅੱਧਾ ਕੁ ਦੇ ਦੋ, ਦੇਣਾ ਤਾਂ ਵਿੱਚੋਂ ਆਲੂ ਜੇ ਕੱਢ ਕੇ
ਦੇ ਦੋ।
ਦੇ ਦੇ ਅੱਧਾ ਕੁ ਬਾਪੂ ਨੂੰ।
ਪੁੱਤ, ਲੱਤ ਨਾ ਮਾਰਦੀ ਇੱਥੇ ਬਹਿ ਜਾ।
ਓਏ ਜੈਬੂ, ਇੱਧਰ ਆ ਜਾ ਮੇਰਾ ਪੁੱਤ।
ਦੀਦੀ, ਉੱਪਰ ਬਹਿ ਜਾਓ ਹੋਗੇ।
ਉੱਪਰ ਬਹਿ ਜਾਓ, ਉੱਪਰ ਬਹਿ ਜਾਓ। ਸਹਿਜੂ ਇੱਧਰ ਆ ਪੁੱਤ, ਇੱਧਰ ਆ ਜਾ ਮੇਰਾ ਪੁੱਤ, ਇੱਧਰ ਆ। ਤੁਸੀਂ ਉੱਪਰ ਹੋ ਜਾਓ ਭਾਜੀ, ਇਹ ਦੀਦੀ ਉੱਪਰ ਹੋ ਜਾਓ ਤੁਸੀਂ,
ਕੋਈ ਚੱਕਰ ਨਹੀਂ, ਮੈਂ ਉੱਤੇ ਹੋ ਜਾਂਦੀ ਹੈ ਨਾ।
ਬਹਿ ਜਾਓ ਉੱਪਰ ਹੋ।
ਹੋਏ ਹੋਏ,
ਤੂੰ ਕੀ ਆ ਲਿਬੜ ਗੁੱਲੜ ਪਾਇਆ
ਕੰਮ ਤੁਸੀਂ ਕਰਨਾ ਪਿਆ ਯਾਰ, ਫੇਰ ਕੰਮ ਨਹੀਂ ਹੁੰਦਾ ਜੇ ਤਿਆਰ ਹੋਏ।
ਕੰਮ ਵੀ ਕਰਨ। ਬੇਇੱਜ਼ਤੀ ਮੇਰੀ ਹੋਣੀ, ਨਾਮ ਮੇਰਾ ਹੁੰਦਾ ਮੂਹਰੇ।
ਲੈ, ਸਹੀ ਨੀ ਲੱਗਦਾ ਬਾਬਾ? ਕੰਮ ਤਾਂ ਏਦਾਂ ਹੀ ਹੋਣਾ ਬਈ, ਸਲਵਾਰ ਸੂਟ ਪਾ ਕੇ ਮੇਰੇ ਤੋਂ ਨਹੀਂ ਹੁੰਦਾ।
ਹੂੰ ਪਜਾਮਾ ਮੇਰਾ ਪਾਇਆ।
ਫੇਰ ਕੀ ਹੋਇਆ? ਕਿਉਂ, ਪਾ ਨਹੀਂ ਖਾਦੀ?
ਫਿੰਗਰ ਫਰਾਈਜ਼ ਦੇ ਦੇ ਘਰਦਿਆਂ ਨੂੰ।
ਪਾ ਨਹੀਂ ਖਾਦੀ ਤੁਹਾਡਾ ਪਜਾਮਾ? ਆ ਲੈਣੇ ਨਹੀਂ ਆਲੂ?
ਬਾਪੂ ਨੂੰ ਦੇ ਦੇ ਆਲੂ, ਦੇ ਦੇ ਬਾਪੂ ਨੂੰ।
ਨਾਲੇ ਉਹ ਦੀ ਆਈ ਮੈਂ
ਸਮੋਸਾ ਦੇਤਾ ਮੰਮੀ ਨੂੰ।
ਆਲੂ ਦੇ ਦੇ ਆ, ਸਮੋਸਾ ਪਾ ਦੇਣੀ।
ਆ ਦੇ ਉਹ ਰਹਿੰਦਾ ਮੈਂ ਆ ਉਹ
ਚੱਲ ਖਾ ਲੈਂਦੇ ਹੁਣ ਜੋ ਖਾਂਦਾ, ਕੋਈ ਨੀ, ਬਾਅਦ ਦਵਾਈ ਦੇ ਦਿਓ,
ਆ ਵੀ ਲੈ ਜਾਓ ਨਾਲ ਉੱਥੇ।
ਦਵਾਈ ਦੇ ਦਿਓ ਬਾਅਦ ਚ।
ਬਸ ਹੋ ਗਿਆ ਨਾ ਸਭ ਕੁਝ?
ਮਾਤਾ ਨੂੰ ਦੇਤੇ ਆ, ਦੇ ਦੇ ਮਾਤਾ ਨੂੰ, ਆਪਾਂ ਅੰਦਰ ਅੰਦਰ ਖਾ ਲੈਣੇ ਆ।
ਮੰਮੀ, ਲੈ ਲਓ ਆਹ। ਭੁੱਖੀ ਆ ਮੈਂ।
ਓਏ ਆਟੇ ਵਾਂਗੂ ਰੱਖੀ ਦੇ ਆ ਗੁੰਨ ਕੇ। ਜਾਈ ਜਾਣੀ।
ਭਾਜੀ ਪੀ ਲਓ।
ਲੋ ਜੀ, ਦੀਦੀ ਹੁਣ ਚੱਲੇ ਆ ਹੁਣ। ਚਲੋ ਰਾਤ ਪਰ ਨਹੀਂ ਰਹੇ, ਕਹਿੰਦੇ ਜਾਣਾ ਆ ਜ਼ਰੂਰੀ ਅੱਗੇ ਵੀ ਕਿਤੇ।
ਵੀ ਆਵਾਂਗੇ ਹੁਣ, ਤੁਸੀਂ ਆਇਓ, ਉਹ ਵੀ ਰਾਤ ਦੇ ਸਿਰ ਤੇ।
ਤੇ ਹੁਣ ਆਪਾਂ ਆਵਾਂ ਜਾਵਾਂਗੇ ਤੇ ਰਾਤ ਰਹਿ ਕੇ ਆਵਾਂਗੇ।
ਆਇਓ ਆਇਓ ਜ਼ਰੂਰ। ਆਵਾਂਗੇ ਆਵਾਂਗੇ। ਹੂੰ, ਜ਼ਰੂਰ ਜ਼ਰੂਰ। ਮੈਂ ਕਿਹਾ ਪਾ ਲਈ, ਉਹ ਫਿਰ ਠੰਡ ਲੱਗਦੀ ਸੀ।
ਆਹ ਪਾ ਲਓ, ਪਾ ਲਓ। ਆ ਜੈਕਟ।
ਕੀ ਨਾਮ ਆ ਤੇਰਾ? ਕੀ ਨਾਮ ਆ? ਨਾਂ ਤਾਂ ਦੱਸ ਦੇ ਇੱਕ ਵਾਰੀ। ਦੱਸੀ। ਕੈਬੂ, ਕੈਬੂ ਕੀ ਨਾਂ? ਕੈਬੂ, ਕੈਬੂ ਨਾ ਦੱਸੀ, ਦੱਸੀ ਨਾ, ਉਹ ਸੋਹਣਾ ਲੈਂਦੀ ਆਪਣਾ।
ਕੈਬੂ। ਹਾਂ,
ਦੱਸੀ, ਦੱਸ ਦੇ ਇੱਕ ਇੱਕ ਵਾਰੀ ਦੱਸ ਦੇ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਕਹਿ ਦੇ, ਕਹਿ ਦੇ ਇੱਕ।
ਕਿੰਨੇ ਸਾਲ ਦੀ ਹੋਣਾ ਇਹਨੇ?
ਇਹਨੇ ਦਸੰਬਰ।
ਦੋ ਸਾਲ ਨੂੰ ਦੂਜਾ ਲੱਗਾ ਹੈ।
ਬਰਥਡੇ ਉਹਦਾ ਹੈ ਨਾ?
ਸਾਢੇ ਸਾਢੇ ਤਿੰਨ ਸਾਲ ਦੀ ਹੋ ਗਈ।
ਅੱਛਾ, ਤਿੰਨ ਸਾਲ ਦੀ,
ਤੇ ਅਹ, ਸੱਚ ਕਿੰਨੇ ਸਾਲਾਂ ਦੀ ਆ?
ਹਾਂ, ਬਹਿਣਾ।
ਸੱਤ ਸਾਲਾਂ ਦੀ, ਸਾਢੇ ਛੇ ਸਾਲ ਦੀ
ਬਹਿ ਨਹੀਂ ਹੋਣਾ ਪੁੱਤ, ਮੋਰੇ ਪਿੱਛੇ ਬਹਿਣਾ ਪੈਣਾ ਤੈਨੂੰ ਫੇਰ।
ਅੱਛਾ, ਸੱਤ ਸਾਲ ਦੀ
ਜਾਂ ਤਾਂ ਪਿੱਛੇ ਬਹਿ ਜਾ ਜਾਂ ਖੜ ਜਾ ਅੱਗੇ।
ਹੋ ਗਈ, ਹੋ ਗਈ, ਫਰਵਰੀ ਚ ਹੋ ਜਾਣਾ ਉਹਨੇ ਛੇ ਸਾਲ, ਮਤਲਬ ਸੱਤ ਸਾਲ।
ਬਹਿਣਾ ਪਿੱਛੇ ਬਹਿ ਜਾ। ਕਿੱਥੇ ਬਹਿ ਜਾ ਪਿੱਛੇ।
ਲੋ ਜੀ, ਦੀਦੀ ਉਹਨਾਂ ਨੂੰ ਛੱਡਣ ਗਏ ਸੀ ਕਿ ਉਹ ਲੱਭੇ ਹੀ ਨਹੀਂ, ਪਤਾ ਨੀ ਕਿੱਧਰ ਨੂੰ ਰਾਹ ਪੈ ਗਏ।
ਪੈ ਗਏ ਹੁਣ ਸਹੀ ਰਸਤੇ।
ਹੂੰ
ਪਤਾ ਹੋਇਆ ਤਾਂ।
ਦੇਖੋ ਕਿੱਧਰਲੇ ਰਸਤੇ ਗਏ ਉਹਨੂੰ।
ਲਓ ਜੀ, ਦੀਦੀ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਆਪਾਂ ਵੀ ਜਾਵਾਂਗੇ, ਦੇਖੋ ਕਦੋਂ ਜਾ ਹੁੰਦਾ ਤੇ
ਹੂੰ ਸਾਡਾ ਵੇਖੋ ਕਦੋਂ ਜਾ ਹੁੰਦਾ। ਸਾਰੇ ਸਾਡੇ ਤੋਂ ਆ ਜਾਂਦੇ ਆ, ਪਰ ਸਾਡੇ ਤੋਂ ਨਹੀਂ ਟਾਈਮ ਲੱਗਦਾ।
ਰਾਤ ਜ਼ਰੂਰ ਦੇਖਦੇ ਕਦੋਂ ਜਾ ਹੁੰਦਾ।
ਦੇਖੋ ਕਦੋਂ ਚਾਅ ਹੁੰਦਾ। ਕੀ ਹੁਆ ਬਿੱਟਵਾ? ਤੁਸੀਂ ਨਾਲੇ ਕਿੱਥੇ ਗਈ ਸਵੇਰ ਦੇ?
ਤੈਨੂੰ ਕਿਹਨੇ ਪੁੱਛਣ ਨੂੰ ਕਿਹਾ ਇੰਨੀ ਗੱਲ?
ਹੋਏ।
ਕਿਹਨੇ ਕਿਹਾ ਤੈਨੂੰ ਪੁੱਛਣ ਨੂੰ? ਕਿਹਨੇ ਕਿਹਾ ਤੈਨੂੰ ਪੁੱਛਣ ਨੂੰ? ਪੁੱਛਿਆ ਕਿਹਨੇ? ਹੂੰ? ਮੈਂ ਤੈਨੂੰ ਪੁੱਛਿਆ ਤੂੰ ਸਵੇਰ ਦੀ ਕੀ ਕਰਦੀ ਸੀ? ਪੁੱਛਿਆ? ਜਿਹੜਾ ਅਗਲਾ ਨਹੀਂ ਪੁੱਛਦਾ ਤੇ ਅਗਲੇ ਤੋਂ ਕਾਹਦਾ ਪੁੱਛਣਾ?
ਗਾਇਸ ਮਾਰਦੇ।
ਗਾਇਜ਼, ਆ ਦੇਖੋ ਕਰਦੀ ਪਈ।
ਹੁਣ ਇੱਕ ਸਰਪ੍ਰਾਈਜ਼ ਆ ਮੇਰੇ ਲਈ ਲੈ ਕੇ ਆਏ ਇਹ।
ਸਰਪ੍ਰਾਈਜ਼ ਆ, ਹੁਣ ਕੱਲ ਨੂੰ ਦਿਖਾ ਲਾਂਗੇ। ਉਹ ਸਾਡੇ ਕੋਲ ਅੱਜ ਆ ਚੁੱਕਿਆ ਆ, ਬਟ ਕੱਲ ਨੂੰ ਦਿਖਾ ਲਾਂਗੇ।
ਕੱਲ ਦਿਖਾਵਾਂਗੇ ਕਿ ਕੀ ਸਰਪ੍ਰਾਈਜ਼ ਆ।
ਹੂੰ।
ਇਹਨਾਂ ਨੇ ਮੇਰੇ ਲਈ, ਮੇਰੇ ਲਈ, ਇਹਨਾਂ ਲਈ, ਇਹਨਾਂ ਨੇ ਲਿਆਂਦਾ ਮੇਰੇ ਲਈ, ਮੈਂ ਲਿਆਂਦਾ ਇਹਨਾਂ ਲਈ। ਤੁਸੀਂ
ਆਟੇ ਵਾਂਗੂ ਰੱਖੀ ਦੇ ਆ ਕੁੰਨ ਕੇ ਰਕਾਨੇ, ਕੁੰਨ ਕੇ ਰਕਾਨੇ।
ਨਾ ਐਕਸ਼ਨ ਤੁਸੀਂ ਜ਼ਿਆਦਾ ਨਹੀਂ ਮਾਰਨ ਲੱਗ ਪਏ ਅੱਜ ਕੱਲ?
ਐਕਸ਼ਨ ਮੈਂ ਉਹਦੇ ਬਾਅਦ ਜਾਣੀ ਗੱਲਬਾਤ ਹੁੰਦੀ।
ਓ ਦੱਛੂ ਫਾਈ ਕਿਛ ਕਰ ਦੋ। ਬਾਏ ਕਰ ਦੋ, ਬਾਏ ਬਾਏ। ਹਾਏ ਲੱਭਾ, ਬਚ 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 ਬਚ।
ਲਓ ਜੀ, ਅੱਜ ਪ੍ਰਾਹੁਣੇ ਆਏ ਸੀਗੇ ਨਵੇਂ ਤੇ ਪ੍ਰਾਹੁਣੇ ਚੱਲ ਵੀ ਗਏ ਆ।
ਹੂੰ
ਪ੍ਰਾਹੁਣੇ ਆਏ ਵੀ ਸੀਗੇ, ਚੱਲ ਵੀ ਗਏ।
ਹੂੰ
ਤੇ ਕੱਲ ਤਾਂ ਮੰਮੀ ਹੁਣੀ ਆਏ ਸੀਗੇ, ਅੱਜ ਆਏ ਸੀਗੇ ਦੀਦੀ ਹੁਣੀ, ਸ- ਸੈਮ ਤੇ ਫਲੋਨਾ ਦੀਦੀ ਹੁਣੀ। ਸੈਮ ਫਲੋਨਾ,
ਸੈਮ ਤੇ ਫਿਓਨਾ, ਫਿਓਨਾ, ਹਾਂ ਫਿਓਨਾ ਹੀ ਹੈ ਸਾਡਾ ਨਾਮ,
ਫਿਓਨਾ, ਫਿਓਨਾ, ਫਿਓਨਾ ਸੈਮ।
ਫਿਓਨਾ।
ਤੇ
ਪਹਿਲੀ ਵਾਰੀ ਆਏ ਨਾ ਸਾਡੇ ਘਰੇ? ਆਏ ਸੀ ਇੱਕ ਵਾਰੀ ਪਹਿਲਾਂ ਵੀ ਅਸੀਂ ਮਿਲੇ ਆ।
ਨਹੀਂ, ਇਹ ਪਹਿਲੀ ਵਾਰੀ ਆਇਆ ਸਾਡੇ ਘਰ।
ਨਹੀਂ, ਆਪਾਂ ਉਹਦਾ ਪਹਿਲਾਂ ਵੀ ਮਿਲੇ ਆ ਉਹਨਾਂ ਨਾਲ।
ਆ ਉੱਦਾਂ ਮਿਲ ਪਏ ਪਹਿਲੇ ਆਪਾਂ ਤੇ ਐ ਕਿ ਫਸਟ ਟਾਈਮ ਘਰ ਆਏ ਸੀਗੇ ਤੇ ਬਾਕੀ ਰਹੇ ਨਹੀਂ ਉਹ ਅੱਜ। ਕਿਹਾ ਸੀ ਉਹਨਾਂ ਰਾਤ ਰਹਿ ਲਿਓ।
ਉਹਨਾਂ ਨੇ ਅੱਗੇ ਜਾਣਾ ਸੀ ਕਿਤੇ, ਅੱਗੇ ਜਾਣਾ ਸੀ ਉਹਨਾਂ ਨੇ।
ਹੂੰ ਅੱਗੇ ਜਾਣਾ ਸੀ,
ਤੁਹਾਨੂੰ ਨੀ ਪਤਾ? ਕਹਿੰਦੇ ਤਾਂ ਸੀ।
ਹੁਸ਼ਿਆਰਪੁਰ ਹੀ ਜਾਣਾ ਸੀ ਕਹਿੰਦੇ।
ਆਹ ਫਿਰ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਜਾਣਾ।
ਫਿਰ ਕੇ ਜਾਣਾ ਸੀ ਨਾ।
ਆ ਠੰਡ ਵੀ ਆ, ਚੰਗੇ ਟਾਈਮ ਨਿਕਲ ਗਏ ਉਹ।
ਫੇਰ ਅਗਲੇ ਨੂੰ ਪਤਾ ਸੀ ਨਾ ਸਕੂਟੀ ਠੰਡ ਲੱਗਣੀ।
ਠਰ ਜਾਣੇ ਸੀ ਨਿਆਣੇ ਵੀ।
ਉਹੀ ਤਾਂ ਗੱਲ ਆ, ਨਾਲ ਨਿੱਕੇ ਨਿੱਕੇ ਬੱਚੇ, ਕਿਉਂਕਿ ਨਿਆਣੇ ਨਾਲ ਬਹੁਤ ਔਖਾ ਹੁੰਦਾ।
ਨਹੀਂ, ਜੇ ਰਹਿਣਾ ਤਾਂ ਫਿਰ ਰਹਿ ਲੈਂਦੇ।
ਉਹੀ ਰਹਿ ਰਹਿਣ ਨੂੰ ਤਾਂ ਉਹਨਾਂ ਨੂੰ ਕਿਹਾ ਸੀ ਤੇ ਬਹੁਤ ਗਿਆ, ਉਹ ਕਹਿੰਦੇ ਸਾਨੂੰ ਕੋਈ ਕੰਮ ਆ ਹੁਸ਼ਿਆਰਪੁਰ। ਮੈਨੂੰ ਲੱਗਦਾ ਉਹਨਾਂ ਨੇ ਹੁਸ਼ਿਆਰਪੁਰ।
ਤੇ ਡੂਡੀ ਡੂਡੀ ਡਮ ਡਮ ਡੂਡੀ ਡੂਡੀ ਡਮ।
ਯਾਰ ਰੋਟੀਆਂ ਪਈਆਂ ਹੀ ਬਹੁਤ ਆ, ਆਟਾ ਖਰਾਬ ਹੀ ਹੁੰਦਾ ਸਾਡੇ ਘਰੇ ਉਦਾਂ।
ਮੈਂ ਵੀ ਉਧਰ ਨੂੰ ਗਿਆ ਸੀਗਾ, ਮੈਂ ਰਾਸਤੇ 'ਚ ਮਿਲ ਪਏ।
ਰਸਤੇ ਮਿਲੇ ਕਿੱਥੇ ਗਾ?
ਹਾਂ, ਹਰਿਆਣੇ।
ਅੱਛਾ।
ਮੈਂ ਕਿਹਾ ਆ ਜਾਓ ਫਿਰ।
ਅੱਛਾ।
ਨਾਲ ਨਾਲ ਫਿਰ ਲੈ ਆਂਦੇ।
ਬਸ ਹੀ ਕਰਾਂ, ਰੋਟੀਆਂ ਪਈਆਂ ਹੀ ਬਹੁਤ ਆ।
ਹੋਰ ਹੋਰ
ਆਹ ਦੇਖੋ ਤਾਂ ਕਿੰਨੀਆਂ ਪਈਆਂ ਹੋਏ।
ਮੈਂ ਤਾਂ ਇੱਕ ਦੋ ਹੀ ਖਾਣੀ ਆ। ਇਧਰੋਂ ਕੱਟ ਹੋ ਰਹੀਆਂ ਗਾਜਰਾਂ ਜੀ, ਗਾਜਰਾਂ ਦੀ ਸਬਜ਼ੀ। ਨਾਲੇ ਕਹਿੰਦੇ ਬਾਪੂ ਨੇ ਖਾਣੀਆਂ ਨਹੀਂ
ਕੀ?
ਪਾਪਾ।
ਗਾਜਰਾਂ।
ਨਹੀਂ, ਗਾਜਰਾਂ ਦੀ ਸਬਜ਼ੀ ਦੀ ਗੱਲ ਕਰਦੀ ਸੀ ਨਹੀਂ, ਦਾਲ ਸੱਚ।
ਪਾਪਾ, ਮੈਂ ਕੋਲਡ ਡਰਿੰਕ ਪੀਣ ਲੱਗੀ।
ਗਾਜਰਾਂ ਗਾਜਰਾਂ ਥੋੜ੍ਹਾ ਕਹਿੰਦੀ ਮੈਂ।
ਪੀਲਾ। ਪਰ ਗਾਜਰਾਂ ਰੇਸ਼ਾ ਹੀ ਆ।
ਫਿਰ ਸਾਰੀਆਂ ਚੀਜ਼ਾਂ ਲੈ ਜਾ, ਕੀ ਕੀ ਲੈਂਦਾ।
ਦਾਲ ਸਹੀ ਰਹਿਣੀ ਬਾਪੂ ਨੂੰ।
ਹਾਂ।
ਉੱਤੋਂ ਆ ਸਮੋਸੇ ਵੀ ਖਾ ਲਏ ਆ।
ਰਾਤ ਪਤਾ ਨੀ ਕਿੱਦਾਂ ਨਿਕਲਣੀ ਉਹਦੀ।
ਤੇ ਫੇਰ ਗਾਜਰਾਂ ਤੋਂ ਨਾ ਬਣਾ ਕੇ ਦੋ, ਦਾਲ ਹੀ ਦਿਓ ਸੁੱਕੀ।
ਗਾਜਰਾਂ ਅੱਗੇ ਵੀ ਖਾਂਦਾ ਹੀ ਆ। ਰਾਤ ਨੂੰ ਸਮੋਸੇ ਸਮਾਸੇ ਖਾਂਦਾ ਆ।
ਕੀ ਹੋਇਆ?
ਗਾਜਰਾਂ ਮੈਂ ਕਿਹਾ ਨਾ ਬਣਾ ਕੇ ਦੋ, ਅੱਗੇ ਵੀ
ਹੁਣ ਫੇਰ ਹਟਦੇ ਹੀ ਨਹੀਂ ਤਾਂ ਮੈਂ ਹੁਣ ਕਰ
ਸਮੋਸੇ ਵੀ ਖਾ ਲਏ ਆ ਤੇ ਵਿੱਚ ਉਹ ਵੀ ਖਾ ਲਏ ਆ, ਫਿੰਗਰ ਫਰਾਈਜ਼ ਫਿੰਗਰ ਫਰਾਈਜ਼ ਵੀ ਖਾ ਲਏ ਆ।
ਦਾਲ ਤਾਂ ਪਈ ਹੋ ਸੀ। ਹੁਣ ਮਰਜ਼ੀ ਆ, ਕੀ ਕਹਿ ਸਕਦੇ।
ਤੇ ਰਾਤ ਨੂੰ ਔਖਾ ਹੋਣਾ, ਉਦਾਂ ਨਹੀਂ ਕੁਝ ਵੀ।
ਫਿਰ ਹੁਣ ਬਈ ਤੁਸੀਂ ਕਹਿ ਸਕਦੇ, ਆਪਾਂ ਨਹੀਂ ਕੋਈ ਕਹਿ ਸਕਦਾ।
ਦਾਲ ਬਣਾਉਣੀ ਆ, ਹੋਰ ਬਣਾਉਣੀ ਨਹੀਂ।
ਦਾਲ ਨੀ, ਸਬਜ਼ੀ।
ਸਬਜ਼ੀ ਬਣਾਉਣੀ ਆ ਕਹਿੰਦੇ।
ਦਾਲ ਤਾਂ ਬਣੀ ਹੋ।